ਅੱਜ ਪੰਜਾਬ ਵਾਸਤੇ ਬਹੁਤ ਵੱਡਾ ਦਿਨ ਹੈ ਯੂਨੀਵਰਸਲ ਹੈਲਥ케ਅਰ ਪਰਿਵਾਰ ਦੇ 3 ਕਰੋੜ ਲੋਕਾਂ ਲਈ 65 ਲੱਖ ਪਰਿਵਾਰਾਂ ਵਾਸਤੇ 10 ਲੱਖ ਦਾ ਬੀਮਾ ਹਰ ਪਰਿਵਾਰ ਵਾਸਤੇ ਔਰ ਇਹਦੇ ਵਿੱਚ ਜਿਹੜੇ ਕਾਰਡ ਬਣਨਗੇ ਉਹ ਸਾਰਿਆਂ ਦੇ ਬਣਨਗੇ ਜੇ ਪਰਿਵਾਰ ਦੇ ਵਿੱਚ 5 ਮੈਂਬਰ ਹੈ 6 ਮੈਂਬਰ ਹੈ 8 ਮੈਂਬਰ ਹੈ ਜਿੰਨੇ ਵੀ ਆ ਉਹਦੇ ਵਿੱਚ ਕੋਈ ਫੈਮਿਲੀ ਦੀ ਲਿਮਟ ਨਹੀਂ ਰੱਖੀ ਸੀ ਜਿੰਨੇ ਵੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਹੈ ਸਾਰਿਆਂ ਦਾ ਨਿਊਜਲ ਕਾਰਡ ਬਣੇਗਾ ਔਰ ਯੂਨੀਵਰਸਲ ਹੈਲਥ ਕੇਅਰ ਕੇ ਤੁਸੀਂ ਜਾ ਕੇ ਜਿੰਨੇ ਤੁਹਾਡੇ ਸਰਕਾਰੀ ਹਸਪਤਾਲ ਚੋਂ ਦਾ ਕਰਾਈ ਸਕਦੇ ਹੋ ਲੇਕਿਨ ਜਿਹੜੇ ਸਾਡੇ ਕੋਲੇ ਐਮਪੈਨਲਡ ਹਸਪਤਲ ਹੈਗੇ ਜਿਹੜੇ 500 ਤੋਂ ਜ਼ਿਆਦਾ ਹੈਗੇ ਉਹਨਾਂ ਦੇ ਵਿੱਚ ਜਾ ਕੇ ਵੀ ਇਲਾਜ ਕਰਾ ਸਕੋਗੇ ਔਰ ਇਹਦੇ ਵਿੱਚ ਕੋਈ ਇਨਕਮ ਦਾ ਜਾਂ ਹੋਰ ਕੋਈ ਕਰਾਈਟੇਰੀਆ ਨਹੀਂ ਹੈ ਸਿਰਫ ਤੇ ਸਿਰਫ ਤੁਹਾਡੇ ਕੋਲੇ ਪੰਜਾਬ ਦਾ ਆਧਾਰ ਕਾਰਡ ਤੇ ਵੋਟਰ ਕਾਰਡ ਉਸ ਫੈਮਿਲੀ ਦੇ ਵੀ ਜਿਹੜੇ ਮੈਂਬਰ ਹੈ ਦਾ ਨੰਬਰਸ ਉਹਨਾਂ ਕੋਲੇ ਵੋਟਰ ਕਾਰਡ ਤੇ ਆਧਾਰ ਕਾਰਡ ਔਰ ਇਹਦੇ ਵਾਸਤੇ ਅਸੀਂ ਜਿਹੜੀ ਸ਼ੁਰੂਆਤ ਕਰ ਰਿਹਾ ਜੋ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਅਨਾਉਂਸਮੈਂਟ ਕਰ ਚੁੱਕਿਆ ਉਹ ਤਰਨਤਾਰਨ ਸਾਹਿਬ ਤੋਂ ਔਰ ਬਰਨਾਲੇ ਤੋਂ ਹੋ ਰਹੀ ਹੈ ਉਹਦੇ ਚਿਹੜੇ ਸਾਡੇ ਕੈਂਪ ਲੱਗਣਗੇ ਉਹ ਹੁਣ ਲੋਕੇਸ਼ਨ ਵਾਦ ਕੇ 132 ਹੋ ਚੁੱਕੇ 132 ਜਗ੍ਹਾ ਤੇ ਕੈਂਪ ਲੱਗਣਗੇ ਜਿਹੜਾ ਤੁਹਾਡਾ ਨਜ਼ਦੀਕ ਦਾ ਨੀਰੈਸਟ ਕੈਂਪ ਹੋਏਗਾ ਤੁਸੀਂ ਉੱਥੇ ਆਪਣਾ ਆਧਾਰ ਕਾਰਡ ਤੇ ਵੋਟਰ ਕਾਰਡ ਲੈ ਕੇ ਜਾਣਾ ਔਰ ਸਾਰੇ ਆਪਣੇ ਜਿੰਨੇ ਫੈਮਿਲੀ ਮੈਂਬਰ ਆ ਸਾਰਿਆਂ ਦੀ ਡਿਟੇਲ ਦੇ ਕੇ ਉਹਨਾਂ ਸਾਰਿਆਂ ਦੇ ਕਾਰਡ ਜਿਹੜੇ ਹੈਗੇ ਰਜਿਸਟ੍ਰੇਸ਼ਨ ਕਰਾਣੇ ਆ ਤੁਹਾਨੂੰ ਨਾਮ ਦੀ ਨਾਲ ਐਸਐਮਐਸ ਦਾ ਮੈਸੇਜ ਆ ਜਾਏਗਾ ਔਰ ਤੁਹਾਨੂੰ ਰਸੀਦ ਮਿਲੇਗੀ ਤੇ ਇਹ ਸਾਡਾ ਜਿਹੜਾ ਪਾਇਲਟ ਹੈ ਇਹ ਸਾਡਾ ਸ਼ੁਰੂ ਹੋ ਗਿਆ ਤੇ ਇਹ ਹੁਣ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਦੀ ਸ਼ੁਰੂਆਤ ਕਰਾਤੀ ਆ ਅੱਜ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੈ ਸੋ ਮੈਂ ਤਰਨਤਾਰਨ ਦੇ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਕੋਈ ਕਾਲੀ ਨਹੀਂ ਕਰਨੀ ਜੀ ਉੱਥੇ ਰਸ਼ ਹੋਏਗਾ ਇਹ ਲਗਾਤਾਰ ਜਿੰਨੀ ਦੇਰ ਸਾਰੇ ਬੰਦਿਆਂ ਦੀ ਰਜਿਸਟ੍ਰੇਸ਼ਨ ਹੀ ਹੋ ਜਾਂਦੀ ਸਾਡੀਆਂ ਟੀਮਾਂ ਉੱਥੇ ਜਿਹੜੀਆਂ ਹੈਗੀਆਂ 132 ਟੀਮਾਂ ਕੰਮ ਕਰਨਗੀਆਂ ਕਿ ਤੁਸੀਂ ਆਪਣੇ ਨੀਗੇਸਟ ਸਟੇਸ਼ਨ ਤੇ ਜਾਓ ਆਪਣਾ 10 ਲੱਖ ਰੁਪਏ ਦਾ ਜਿਹੜਾ ਹੈਗਾ ਕੈਸ਼ਲੈਸ ਸਕੀਮ ਹੈ ਤੁਸੀਂ ਸਿਰਫ ਆਪਣਾ ਕਾਰਡ ਲੈ ਕੇ ਜਾਣਾ ਕੋਈ ਬਿਮਾਰੀ ਹੋਵੇ ਸਾਰੀਆਂ ਬਿਮਾਰੀਆਂ ਦਾ ਇਹਦੇ ਵਿੱਚ ਇਲਾਜ ਹੋਏਗਾ ਤੇ ਉਹ ਕਿਸੇ ਵੀ ਐਮਪਾਇਰਡ ਹਸਪੀਟਲ ਵਿੱਚ ਜਾਂ ਤੁਸੀਂ ਗਵਰਨਮੈਂਟ ਹਸਪੀਟਲ ਜਾ ਕੇ ਆਪਣਾ ਇਲਾਜ ਕਰ ਸਕੋਗੇ ਇਹਦੇ ਨਾਲ ਜਿਹੜੇ ਪੰਜਾਬ ਦੇ ਲੋਕ ਹੈ ਏਐਮਜ਼ ਦੀ ਸਟੱਡੀ ਹੋਈ ਸੀ ਜਿਹੜੀ ਆਊਟ ਆਫ ਪਾਕਟ ਐਕਸਪੈਂਸਸ ਔਨ ਹੈਲਥ ਜਦੋਂ ਕੋਈ ਬੰਦਾ ਬਿਮਾਰ ਹੋ ਜਾਂਦਾ ਉਹਨੂੰ ਉਹਨੂੰ ਆਪਣੇ ਕੋਲੋਂ ਖਰਚਾ ਕਰਨਾ ਪੈਂਦਾ ਤੇ ਲੋਕ ਕਰਜ਼ਾਈ ਹੋ ਜਾਂਦੇ ਸੀ ਲੋਕਾਂ ਦੇ ਘਰ ਵਿਕ ਜਾਂਦੇ ਸੀ ਲੋਕਾਂ ਦੀ ਜ਼ਮੀਨ ਵਿਕ ਜਾਂਦੀ ਸੀ ਗਾਹਣੇ ਘੱਟੇ ਸਾਰੇ ਵਿਕ ਜਾਂਦੇ ਸੀ ਤੇ ਉਸ ਤੋਂ ਲੋਕ ਬਚਣਗੇ ਕਰਜ਼ਾਈ ਹੋਣ ਤੋਂ ਬਚਣਗੇ ਔਰ ਉਹਨਾਂ ਨੂੰ ਕੋਈ ਸਟ्रेस ਨਹੀਂ ਹੋਏਗਾ ਟੈਨਸ਼ਨ ਨਹੀਂ ਹੋਏਗੀ ਚਿੰਤਾ ਨਹੀਂ ਹੋਏਗੀ ਉਹਨਾਂ ਨੇ ਬੈਸਟ ਸੈਂਟਰ ਦੇ ਵਿੱਚ ਆ ਕੇ ਆਪਣਾ ਇਲਾਜ ਕਰਾ ਸਕਣਗੇ ਫੈਸ਼ਲੈਸ ਸਕੀਮ ਹੈ ਬਹੁਤ ਵਧੀਆ ਸਕੀਮ ਹੈ ਔਰ ਸਾਰੇ ਪੰਜਾਬ ਦੇ 3 ਕਰੋੜ ਲੋਕਾਂ ਨੂੰ